ਡੋਨਲਡ Trump ਦੇ ਸਪੋਰਟ ਕਰਨ ਵਾਲੇ ਇਹ ਕਹਿ ਰਹੇ ਆ ਕਿ ਡੋਨਲਡ Trump ਨੇ ਸਾਡਾ ਓਨਾ ਫਾਇਦਾ ਨਹੀਂ ਕੀਤਾ ਜਿੰਨਾ ਕਰਨਾ ਚਾਹੀਦਾ ਸੀ। ਜੋ ਬਾਈਡਨ ਬਾਰੇ ਜਾਂ ਕਮਲਾ ਹੈਰਿਸ ਬਾਰੇ ਇਹ ਕਿਹਾ ਜਾਂਦਾ ਸੀ ਕਿ ਇਹਨਾਂ ਨੇ ਵੱਡੇ ਬਿਜ਼ਨੈਸਸ ਦਾ ਬਹੁਤਾ ਕੁਝ ਨਹੀਂ ਕਰਨਾ ਤੇ ਇਧਰਲੇ ਪਾਸੇ ਇਹਨਾਂ ਦਾ ਫਾਇਦਾ ਕਰਦੇ ਆ ਜਿਹੜੇ ਇਹ ਗਰੀਬ ਲੋਕ ਜਿਹੜੇ ਮੁਖੀ ਲਾਏ ਗਏ ਆ, ਉਹਨਾਂ ਦਾ ਕੰਮ ਹੀ ਇਹ ਆ ਕਿ ਤੁਸੀਂ ਖਰਚਾ ਘਟਾਓ, ਤੇ ਖਰਚਾ ਕਿੱਥੋਂ ਘਟਾਉਣਗੇ ਉਹ? ਡੋਨਲਡ Trump ਆ, ਉਹਨਾਂ ਨੇ ਰੀਅਸ਼ੋਰ ਕੀਤਾ ਆਪਣੇ ਵੋਟਰਸ ਨੂੰ ਕਿ ਉਹ ਸੋਸ਼ਲ ਸਿਕਿਉਰਿਟੀ ਜਾਂ ਮੈਡੀਕੇਅਰ ਜਾਂ ਮੈਡੀਕੇਡ ਜਿਹੜਾ ਆ ਉਹ ਕੱਟ ਨਹੀਂ ਕਰਨਗੇ। ਡੋਨਲਡ Trump ਆ, ਉਹਨਾਂ ਨੇ ਰੀਅਸ਼ੋਰ ਕੀਤਾ ਆਪਣੇ ਵੋਟਰਸ ਨੂੰ ਕਿ ਉਹ ਸੋਸ਼ਲ ਸਿਕਿਉਰਿਟੀ ਜਾਂ ਮੈਡੀਕੇਅਰ ਜਾਂ ਮੈਡੀਕੇਡ ਜਿਹੜਾ ਆ ਉਹ ਕੱਟ ਨਹੀਂ ਕਰਨਗੇ। ਇਹ ਪਹਿਲੀ ਖਬਰ ਨਾਲੋਂ ਥੋੜ੍ਹੀ ਜਿਹੀ ਉਲਟੀ ਖਬਰ ਆ। ਪਹਿਲੀ ਖਬਰ ਦੇ ਵਿੱਚ ਇੱਕ ਪਾਸੇ ਡੋਨਲਡ Trump ਦੇ ਸਪੋਰਟ ਕਰਨ ਵਾਲੇ ਇਹ ਕਹਿ ਰਹੇ ਆ ਕਿ ਡੋਨਲਡ Trump ਨੇ ਸਾਡਾ ਓਨਾ ਫਾਇਦਾ ਨਹੀਂ ਕੀਤਾ ਜਿੰਨਾ ਕਰਨਾ ਚਾਹੀਦਾ ਸੀ। ਦੂਜੀ ਖਬਰ ਦੇ ਵਿੱਚ ਜਿਨ੍ਹਾਂ ਲੋਕਾਂ ਬਾਰੇ ਮੰਨਿਆ ਜਾਂਦਾ ਕਿ ਡੋਨਲਡ Trump ਨੇ ਜਿਨ੍ਹਾਂ ਦਾ ਨੁਕਸਾਨ ਕਰਨਾ ਸੀ ਜਾਂ ਡੋਨਲਡ Trump ਦੇ ਆਉਣ ਨਾਲ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਣਾ ਸੀ, ਉਹਨਾਂ ਨੂੰ ਇਦਾਂ ਲੱਗ ਰਿਹਾ ਕਿ ਸਾਡਾ ਐਡਾ ਨੁਕਸਾਨ ਨਹੀਂ ਹੋਣਾ ਜਿੱਡਾ ਰੌਲਾ ਪਾਇਆ ਜਾ ਰਿਹਾ ਸੀ। ਮਾਮਲਾ ਕੀ ਹੈ? ਇਹ ਪੈਂਸਿਲਵੇਨੀਆ ਦੇ ਵਿੱਚ ਨਿਊ ਕੈਸਲ ਦੀ ਇਹ ਕਹਾਣੀ ਹੈ ਤੇ ਉਹਨੂੰ ਇੱਕ ਸੈਂਪਲ ਵਜੋਂ ਵਰਤ ਕੇ ਸਾਰੀਆਂ ਥਾਵਾਂ ਦੇ ਉੱਤੇ ਦੇਖਿਆ ਜਾ ਰਿਹਾ ਹੈ। ਜਿਹੜੇ ਲੋਕ ਨੇ, ਬਹੁਤ ਸਾਰੇ ਲੋਕ ਨੇ ਜਿਹੜੇ ਗਰੀਬੀ ਦੇ ਵਿੱਚ ਨੇ ਔਰ ਜਿਨ੍ਹਾਂ ਦੀ ਫੈਡਰਲ ਬੈਨੀਫਿਟਸ ਦੇ ਉੱਤੇ ਹਾਈ ਡਿਪੈਂਡੈਂਸ ਆ, ਜਿਹੜੀ ਕੇਂਦਰ ਸਰਕਾਰ ਮਦਦ ਭੇਜਦੀ ਆ ਉਹਦੇ ਨਾਲ ਉਹਨਾਂ ਦਾ ਰੋਟੀ ਪਾਣੀ ਚੱਲਦਾ, ਜਿਹਦਾ ਫੂਡ ਸਟੈਂਪਸ ਨੇ, ਸੋਸ਼ਲ ਸਿਕਿਉਰਿਟੀ ਆ, ਮੈਡੀਕੇਡ ਆ, ਸਰਵਾਈਵ ਕਰਨ ਦੇ ਲਈ ਇਹਨਾਂ ਸਾਰੀਆਂ ਚੀਜ਼ਾਂ ਦੇ ਆਸਰੇ ਪਾਸਰੇ ਉਹ ਚੱਲਦੇ ਆ। ਕਿਹਾ ਤੇ ਇਹ ਜਾਂਦਾ ਸੀ, ਜੋ ਬਾਈਡਨ ਬਾਰੇ ਜਾਂ ਕਮਲਾ ਹੈਰਿਸ ਬਾਰੇ ਇਹ ਕਿਹਾ ਜਾਂਦਾ ਸੀ ਕਿ ਇਹਨਾਂ ਨੇ ਵੱਡੇ ਬਿਜ਼ਨੈਸਸ ਦਾ ਬਹੁਤਾ ਕੁਝ ਨਹੀਂ ਕਰਨਾ ਤੇ ਇਧਰਲੇ ਪਾਸੇ ਇਹਨਾਂ ਦਾ ਫਾਇਦਾ ਕਰਦੇ ਆ ਜਿਹੜੇ ਇਹ ਗਰੀਬ ਲੋਕ ਨੇ, ਤੇ Trump ਦੇ ਆਉਣ ਨਾਲ ਉਹਨਾਂ ਦਾ ਨੁਕਸਾਨ ਹੋਊਗਾ, ਕਿਉਂਕਿ Trump ਨੇ ਸਾਫ਼ ਤੌਰ ਤੇ ਕਿਹਾ ਵੀ ਇਹ ਵਾਧੂ ਖਰਚੇ ਸਾਰੇ ਕੱਟ ਦੇਣੇ ਆ, ਜਿਹਦੇ ਵਿੱਚ ਮੈਡੀਕੇਡ ਦੀ ਗੱਲਬਾਤ ਵੀ ਆਉਂਦੀ ਆ, ਫੂਡ ਸਟੈਂਪਾਂ ਦੀ ਗੱਲਬਾਤ ਵੀ ਆਉਂਦੀ ਆ, ਵੀ ਅਮਰੀਕਾ ਜਾਣਦਾ ਕਿ ਫੂਡ ਸਟੈਂਪਾਂ ਦੀ ਕਿਸ ਤਰੀਕੇ ਦੇ ਨਾਲ ਉੱਥੇ ਦੁਰਵਰਤੋਂ ਹੁੰਦੀ ਆ। ਪਰ ਹੁਣ ਇਹ ਕੀ ਹੋ ਰਿਹਾ ਕਿ ਲੋਕ ਅੱਧੇ ਅੱਧੇ ਹੋ ਗਏ, ਵੰਡੇ ਗਏ ਨੇ। ਕੁਝ ਕਹਿੰਦੇ ਆ ਕਿ Trump ਦੇ ਆਉਣ ਨਾਲ ਸਾਡਾ ਨੁਕਸਾਨ ਹੋਊਗਾ, ਕੁਝ ਕਹਿੰਦੇ ਆ ਸਾਡਾ ਨੁਕਸਾਨ ਨਹੀਂ ਹੋਣਾ। ਇਹ ਰੌਲਾ ਹੀ ਆ। ਜਿਹੜੇ ਦੋ ਬੰਦੇ ਵਿਵੇਕ ਰਾਮਾਸਵਾਮੀ ਤੇ Elon Musk, Department of Government Efficiency ਦੇ ਜਿਹੜੇ ਮੁਖੀ ਲਾਏ ਗਏ ਆ, ਉਹਨਾਂ ਦਾ ਕੰਮ ਹੀ ਇਹ ਆ ਕਿ ਤੁਸੀਂ ਖਰਚਾ ਘਟਾਓ, ਤੇ ਖਰਚਾ ਕਿੱਥੋਂ ਘਟਾਉਣਗੇ ਉਹ? ਉਹ ਖਰਚਾ ਇਹਨਾਂ ਜਿਹੜੀਆਂ ਆਹ ਸਪੈਂਡਿੰਗਸ ਕੀਤੀਆਂ ਜਾ ਰਹੀਆਂ ਗਰੀਬਾਂ ਦੇ ਲਈ ਜਾਂ ਹੋਰ ਜਿਹੜੀ ਸਰਕਾਰੀ ਮਦਦ ਆ ਉਹਦੇ ਤੇ ਕਿਤੇ ਨਾ ਕਿਤੇ ਸਿੱਧੀ ਇਹ ਗੱਲ ਕਰ ਰਹੇ ਆ ਕਿ ਅਸੀਂ ਖਰਚਾ ਘਟਾਵਾਂਗੇ, ਜਿਹਦਾ ਡਰ ਇਹਨਾਂ ਗਰੀਬ ਲੋਕਾਂ ਨੂੰ ਪਿਆ। ਪਰ ਹੁਣ ਇਹ ਜਿਹੜੇ ਸਰਵੇਸ ਨੇ ਇਹ ਦੱਸ ਰਹੇ ਆ ਕਿ ਲੋਕ ਡਿਵਾਈਡਡ ਨੇ। ਅੱਧਿਆਂ ਨੂੰ ਲੱਗਦਾ ਕਿ ਸਾਡਾ ਨੁਕਸਾਨ ਹੋਊਗਾ, ਸਾਡਾ ਜਿਹੜਾ ਨੁਕਸਾਨ ਹੋ ਸਕਦਾ ਇਹ ਸਾਰੇ ਕੁਝ ਦੇ ਨਾਲ, ਤੇ ਕਈਆਂ ਨੂੰ ਲੱਗਦਾ ਕਿ ਇਹ ਨੁਕਸਾਨ ਸਿਰਫ ਰੌਲਾ ਰੱਪਾ ਸੀ, ਸਾਡਾ ਨੁਕਸਾਨ ਓਨਾ ਜ਼ਿਆਦਾ ਨਹੀਂ ਹੋਊਗਾ। ਸੋ ਪਿਛਲੀ ਇਲੈਕਸ਼ਨ ਦੇ ਵਿੱਚ ਜਿਹੜੀ ਇਕਨੋਮਿਕ ਕੰਡੀਸ਼ਨਸ ਆ ਉਹਦੇ ਸੰਬੰਧੀ ਕੁਝ ਇੱਦਾਂ ਦੀਆਂ ਗੱਲਾਂ ਬਾਤਾਂ ਸਾਹਮਣੇ ਆਈਆਂ ਸੀ, ਖਾਸ ਕਰ ਜਿਹੜੀਆਂ ਕੁਝ ਲੋਕਾਂ ਨੇ ਵੋਟ, ਜਿਵੇਂ ਸਿੰਗਲ ਮੋਮ ਸੀਗੀਆਂ, ਉਹਨਾਂ ਦੀਆਂ ਕੁਝ ਵੋਟਾਂ ਜਿਹੜੀਆਂ ਉਸ ਵੇਲੇ ਆ ਜਿਹੜੀਆਂ ਪੈਣੀਆਂ ਇਹਨਾਂ ਨੂੰ ਚਾਹੀਦੀਆਂ ਸੀ ਡੈਮੋਕਰੈਟਸ ਨੂੰ, Trump ਵੱਲ ਗਈਆਂ ਸੀ।
ਕਿ ਉਹ ਜਿਹੜੇ ਅਮਰੀਕਨ ਸਟਰਗਲ ਕਰ ਰਹੇ ਨੇ ਇਸ ਵੇਲੇ, ਉਹਨਾਂ ਦੀ ਖਿਆਲ ਰੱਖਣਗੇ ਤੇ ਜਿਹੜੀਆਂ ਅਸੈਂਸ਼ੀਅਲ ਪ੍ਰੋਗਰਾਮਸ ਨੇ ਜਾਂ ਫੂਡ ਸਟੈਂਪਸ ਨੇ ਜਾਂ ਸੋਸ਼ਲ ਸਿਕਿਉਰਿਟੀ ਆ, ਉਹਨੂੰ ਕੱਟ ਨਹੀਂ ਕਰਨਗੇ। ਜਿਹੜੇ ਡੋਨਲਡ Trump ਆ, ਉਹਨਾਂ ਨੇ ਰੀਅਸ਼ੋਰ ਕੀਤਾ ਆਪਣੇ ਵੋਟਰਸ ਨੂੰ ਕਿ ਉਹ ਸੋਸ਼ਲ ਸਿਕਿਉਰਿਟੀ ਜਾਂ ਮੈਡੀਕੇਅਰ ਜਾਂ ਮੈਡੀਕੇਡ ਜਿਹੜਾ ਆ, ਉਹ ਕੱਟ ਨਹੀਂ ਕਰਨਗੇ, ਭਾਵੇਂ ਕਿ 2 ਟ੍ਰਿਲੀਅਨ ਦੀ ਜਿਹੜੀ ਸਪੈਂਡਿੰਗ ਆ, ਉਹਦੀ ਰਿਡਕਸ਼ਨ ਦੀ ਗੱਲਬਾਤ ਵੀ ਇਹਦੇ ਨਾਲ ਹੀ ਚੱਲਦੀ ਆ। ਪਰ ਬਾਵਜੂਦ ਇਹ ਸਾਰੇ ਕੁਛ ਦੇ ਡਰ ਇਹ ਬਣਿਆ ਆ ਕਿ ਕੁਛ ਜਿਹੜੇ ਐਕਸਪਰਟ ਨੇ, ਉਹ ਵਾਰਨਿੰਗ ਦੇ ਰਹੇ ਆ ਕਿ ਵੱਡੇ ਸਪੈਂਡਿੰਗ ਕੱਟਸ ਜਿਹੜੇ ਆ ਲੱਗਣਗੇ ਤੇ ਜਦੋਂ ਉਹ ਸਪੈਂਡਿੰਗ ਕੱਟਸ ਲੱਗਣਗੇ, ਇਹਨਾਂ ਪ੍ਰੋਗਰਾਮਾਂ ਦੇ ਉੱਤੇ ਸਿੱਧਾ ਸਿੱਧਾ ਅਸਰ ਪਊਗਾ। ਤੇ ਇਹਨਾਂ ਪ੍ਰੋਗਰਾਮਾਂ ਦਾ ਮਤਲਬ ਇਹ ਆ, ਜਿਹੜੇ ਲੋ ਇਨਕਮ ਲੋਕ ਨੇ, ਚਾਹੇ ਉਹ ਨਿਊ ਕੈਸਲ ਪੈਂਸਿਲਵੇਨੀਆ ਦੇ ਵਿੱਚ ਆ ਜਾਂ ਕਿਸੇ ਹੋਰ ਪਾਰਟ ਦੇ ਵਿੱਚ ਆ, ਉਹਨਾਂ ਦੇ ਉੱਤੇ ਇਹਦਾ ਸਿੱਧਾ ਸਿੱਧਾ ਅਸਰ ਪੈਣਾ ਆ, ਚਾਹੇ ਹਾਊਸਿੰਗ ਅਸਿਸਟੈਂਸ ਆ ਜਾਂ ਕੋਈ ਹੋਰ ਚੀਜ਼ ਆ। ਜਿਹੜੀਆਂ ਓਪੀਨੀਅਨਸ ਨੇ ਇਹਦੇ ਉੱਤੇ ਡਿਵਾਈਡਡ ਨੇ। ਸਪੋਰਟਰ ਜਿਹੜੇ ਨੇ, ਉਹ ਕਹਿੰਦੇ ਆ ਕਿ Trump ਬੇਸਿਕਲੀ ਵੇਸਟ ਜਿਹੜਾ ਆ, ਉਹਨੂੰ ਘਟਾਉਣ ਦੇ ਵਿੱਚ ਫੋਕਸ ਕਰਨਗੇ, ਵੀ ਜਿੱਥੇ ਕਿਤੇ ਮਨੀ ਵੇਸਟ ਹੋ ਰਹੀ ਹੈ ਸਰਕਾਰ ਦੇ ਪ੍ਰੋਗਰਾਮਾਂ ਦੇ ਵਿੱਚ, ਬੈਨੀਫਿਟ ਕੱਟ ਨਹੀਂ ਕਰਨਗੇ। ਦੂਜੀ ਧਿਰ ਇਸ ਡਰ ਦੇ ਵਿੱਚ ਆ ਕਿ ਇਹਨਾਂ ਪਾਲਿਸੀਜ਼ ਦੇ ਨਾਲ ਵੇਸਟ ਨੂੰ ਘਟਾਉਣ ਵਾਲੇ ਜਦੋਂ ਸਖਤੀ ਕੀਤੀ ਜਾਊਗੀ ਤੇ ਜਿਹੜੇ ਵਲਨਰੇਬਲ ਲੋਕ ਨੇ, ਜਿਹੜੇ ਪਹਿਲੇ ਵਿਚਾਰੇ ਮਾਰਜਨਲਾਈਜ਼ ਨੇ, ਹਾਸ਼ੀਆਗ੍ਰਸਤ ਨੇ, ਕੰਢੇ ਤੇ ਨੇ, ਉਹਨਾਂ ਕਮਿਊਨਿਟੀਜ਼ ਦੇ ਉੱਤੇ ਸਿੱਧਾ ਅਸਰ ਪਊਗਾ। ਜਿਹੜੀ ਇੰਡਸਟਰੀਅਲ ਹੱਬ ਨਿਊ ਕੈਸਲ ਆ, ਜਿਸ ਤਰੀਕੇ ਦੇ ਨਾਲ ਜਿੱਦਾਂ ਫੈਕਟਰੀਆਂ ਬੰਦ ਹੋਣ ਤੋਂ ਬਾਅਦ ਇਹਦੇ ਤੇ ਅਸਰ ਪਿਆ, ਪਾਪੂਲੇਸ਼ਨ ਥੱਲੇ ਨੂੰ ਗਈ, ਜਿੱਦਾਂ ਉੱਥੇ ਉਹਨਾਂ ਹਾਲਤਾਂ ਦੇ ਵਿੱਚ ਜਿਹੜਾ ਉਹਨਾਂ ਨੂੰ ਲੰਘਣਾ ਪਿਆ, ਉਹ ਕਿਤੇ ਨਾ ਕਿਤੇ ਇੱਕ ਵੱਡੀ ਦਿੱਕਤ ਬਣ ਸਕਦੀ ਆ। ਸਪੋਰਟਰ ਇਹ ਯਕੀਨ ਕਰਦੇ ਆ ਜਾਂ ਟਰਸਟ ਕਰਦੇ ਆ ਕਿ ਜਿਹੜੀ ਇਹਨਾਂ ਦੀ Trump ਨੇ, ਉਹ ਉਹਨਾਂ ਦੇ ਲਈ ਚੰਗਾ ਕਰਨਗੇ ਤੇ ਜਿੱਥੇ ਉਹਨਾਂ ਲਈ ਚੰਗਾ ਕਰਨਗੇ, ਉੱਥੇ ਅਮਰੀਕਾ ਦੇ ਇਕਨੋਮੀ ਦੇ ਲਈ ਵੀ ਚੰਗਾ ਹੋਊਗਾ। ਜਿਹੜੇ ਨਾਨ ਸਪੋਰਟਰ ਨੇ, ਕੁਛ ਜਿਹੜੇ ਰੈਜ਼ੀਡੈਂਟਸ ਨੇ ਜਿਨ੍ਹਾਂ ਨੇ Trump ਨੂੰ ਵੋਟ ਨਹੀਂ ਪਾਈ, ਉਹ ਇਹ ਮੰਨਦੇ ਆ ਕਿ ਇਹਦੀਆਂ ਪਾਲਿਸੀਜ਼ ਜਿਹੜੀਆਂ ਨੇ ਜਾਂ ਦੂਜਾ ਹੈਗਾ, ਉਹ ਗਰੀਬਾਂ ਦੇ ਉੱਤੇ ਅਸਰ ਕਰਨਗੀਆਂ, ਮਾੜਾ ਅਸਰ ਕਰਨਗੀਆਂ ਤੇ ਉਹ ਪਹਿਲਾਂ ਨਾਲੋਂ ਵੀ ਮਾੜੀ ਹਾਲਤ ਦੇ ਵਿੱਚ ਜਾ ਸਕਦੇ ਆ। ਕੁਛ ਉਹਨੂੰ ਇਕਨੋਮਿਕ ਸੇਵੀਅਰ ਵਜੋਂ ਮੰਨਦੇ ਆ ਕਿ ਇਹਨੇ ਆ ਕੇ ਸਾਰੀ ਗੱਲਬਾਤ ਚੀਜ਼ ਠੀਕ ਕਰਨੀ ਆ। ਦੂਜੇ ਜਿਹੜੇ ਇਹ ਮੰਨਦੇ ਆ ਕਿ ਇਹਨਾਂ ਪਾਲਿਸੀਜ਼ ਦੇ ਨਾਲ ਸਿੱਧਾ ਸਿੱਧਾ ਜਿਹੜੇ ਵੱਡੇ ਬੰਦਿਆਂ ਨੂੰ ਟੈਕਸ ਰਿਬੇਟ ਇਹਨਾਂ ਨੇ ਦੇਣੀ ਆ ਜਾਂ ਉਹਨਾਂ ਦੇ ਟੈਕਸ ਕੱਟ ਕਰਨੇ ਆ ਜਾਂ ਬਿਜ਼ਨੈਸਸ ਨੂੰ ਅਸਲ ਦੇ ਵਿੱਚ ਉਤਸ਼ਾਹਤ ਕਰਨਾ ਆ, ਤੇ ਦੂਜਾ ਉਹਦੀ ਮਾਰ ਗਰੀਬਾਂ ਦੇ ਉੱਤੇ ਪੈਣੀ ਆ। ਪਰ ਦਿਲਚਸਪ ਗੱਲ ਇਹ ਆ ਕਿ ਡੋਨਲਡ Trump, ਜਿਹਨਾਂ ਨੂੰ ਮੰਨਿਆ ਹੀ ਇਸ ਕਰਕੇ ਜਾਂਦਾ ਕਿ ਔਰ ਉਹਨਾਂ ਦੀ ਐਲਾਨੀਆ ਇਹ ਪਾਲਿਸੀ ਆ ਕਿ ਜਿੰਨੇ ਜ਼ਿਆਦਾ ਅਮਰੀਕਾ ਦੇ ਵਿੱਚ ਬਿਜ਼ਨਸਾਂ ਨੂੰ ਅਸੀਂ ਖੁੱਲ੍ਹ ਦੇਵਾਂਗੇ, ਚਾਹੇ ਉਹ ਐਨਵਾਇਰਮੈਂਟ ਵਾਲੀਆਂ ਚੀਜ਼ਾਂ ਤੋਂ ਹੋਵੇ, ਚਾਹੇ ਹੋਰ ਕਿਸੇ ਗੱਲ ਤੋਂ ਹੋਵੇ, ਉਨੇ ਜ਼ਿਆਦਾ ਬਿਜ਼ਨਸ ਜ਼ਿਆਦਾ ਐਸਟੈਬਲਿਸ਼ ਹੋਣਗੇ। ਜਿੰਨੇ ਜ਼ਿਆਦਾ ਬਿਜ਼ਨਸ ਐਸਟੈਬਲਿਸ਼ ਹੋਣਗੇ, ਉਨਾ ਜ਼ਿਆਦਾ ਲੋਕਾਂ ਨੂੰ ਕੰਮ ਮਿਲੂਗਾ, ਇਕਨੋਮੀ ਤਰੱਕੀ ਕਰੂਗੀ, ਦੇਸ਼ ਤਰੱਕੀ ਕਰੂਗਾ ਤੇ ਲੋਕ ਸਾਰੇ ਹੀ ਖੁਸ਼ਹਾਲ ਹੋਣਗੇ। ਦੂਜੇ ਪਾਸੇ ਡੈਮੋਕਰੈਟਸ ਜਿਹੜੇ ਆ, ਉਹ ਇਸ ਗੱਲ ਦੇ ਉੱਤੇ ਜ਼ੋਰ ਦਿੰਦੇ ਸੀ ਕਿ ਜਿਹੜੇ ਯੂਨੀਅਨਸ ਨੇ, ਜਿਹੜੇ ਵਰਕਰ ਨੇ, ਜਿਹੜੇ ਗਰੀਬ ਲੋਕ ਨੇ, ਉਹਨਾਂ ਨੂੰ ਬੈਨੀਫਿਟ ਦੇਣੇ ਚਾਹੀਦੇ, ਵੱਡੇ ਲੋਕਾਂ ਤੇ ਜਿਹੜੇ ਹੋਰ ਟੈਕਸ ਲਾਓ, ਕਿਉਂਕਿ ਉਹਨਾਂ ਕੋਲ ਪਹਿਲਾਂ ਹੀ ਪੈਸਾ ਬਹੁਤ ਆ, ਉਹਨਾਂ ਦੇ ਟੈਕਸ ਹੋਰ ਵਧਾ ਦਿਓ, ਗਰੀਬਾਂ ਦੀ ਮਦਦ ਕੀਤੀ ਜਾਵੇ। ਹੁਣ ਡੋਨਲਡ Trump ਦੀ ਇਸ ਪਾਲਿਸੀ ਨੂੰ ਲੈ ਕੇ ਲੋਕ ਦੋ ਧਿਰਾਂ ਵਿੱਚ ਵੰਡੇ ਨਜ਼ਰ ਆ ਰਹੇ ਨੇ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।